ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਔਲਿਆਂ ਦਾ ਅਚਾਰ। ਸਭ ਤੋਂ ਪਹਿਲਾਂ ਆਪਾਂ ਔਲਿਆਂ ਨੂੰ ਉਬਾਲਣਾ ਰੱਖਿਆ, then ਉਸ ਦੇ ਵਿੱਚ ਆਪਾਂ ਹਲਦੀ ਐਡ ਕਰ ਦੇਵਾਂਗੇ। ਇਸ ਤਰ੍ਹਾਂ ਹਲਦੀ ਦਾ ਜਦ ਕਲਰ ਇਹਨਾਂ ਨੂੰ ਆਮਲੇ ਨੂੰ ਚੜ੍ਹ ਜਾਵੇ ਤੇ ਇਹਨਾਂ ਨੂੰ ਨਿਕਾਲ ਕੇ ਆਪਾਂ ਸੁਕਾ ਲਵਾਂਗੇ। ਸੁਕਾਉਣ ਤੋਂ ਬਾਅਦ ਹਿਟਕਾਂ ਆਪਾਂ ਅਲੱਗ। Then ਇਸ ਦੇ ਵਿੱਚ ਆਪਾਂ ਕਲੌਂਜੀ, ਸਰੋਂ, ਰਾਈ, ਮੇਥੀ ਦਾਣਾ, ਜੀਰਾ, ਅਜਵਾਇਨ ਅਤੇ ਸੌਂਫ, ਇਹਨਾਂ ਨੂੰ ਡਰਾਈ ਰੋਸਟ ਕਰਾਂਗੇ ਆਪਾਂ। ਇਹਨਾਂ ਸਾਰਿਆਂ ਨੂੰ ਇਕੱਠੇ ਆਪਾਂ ਲੈ ਕੇ ਕੁਆਂਟੀਟੀ ਅਚਾਰ ਦੇ ਅਕੋਰਡਿੰਗ ਰੱਖ ਲੈਣੀ ਹੈ, ਜਿੱਦਾਂ ਇੱਕ ਇੱਕ ਸਪੂਨ ਰੱਖ ਲਓ, ਜਿੱਦਾਂ ਥੋੜ੍ਹੇ ਜਿਹੇ ਆਮਲੇ ਦੇ। ਤੇ ਵਿੱਚ ਹੀ ਆਪਾਂ ਵੱਡੀ ਇਲਾਇਚੀ ਵੀ ਪਾਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਡਰਾਈ ਰੋਸਟ ਕਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲਵਾਂਗੇ। ਦੂਸਰੀ ਸਾਈਡ ਆਪਾਂ ਪੈਨ ਦੇ ਵਿੱਚ ਸਰੋਂ ਦਾ ਆਇਲ ਗਰਮ ਕਰ ਲਵਾਂਗੇ ਅਤੇ ਉਸ ਦੇ ਵਿੱਚ ਆਪਾਂ ਸਵਾਦ ਅਨੁਸਾਰ ਥੋੜ੍ਹਾ ਜਿਹਾ ਨਮਕ, ਮਿਰਚ, ਹਲਦੀ ਅਤੇ ਜੋ ਪਾਊਡਰ ਬਣਾਇਆ ਆਪਾਂ ਗ੍ਰਾਈਂਡ ਕਰਕੇ ਉਹ ਐਡ ਕਰਾਂਗੇ। ਇਸ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ ਆਪਾਂ ਆਮਲਾ ਐਡ ਕਰ ਦੇਵਾਂਗੇ। ਇਸ ਤਰ੍ਹਾਂ ਆਮਲਾ ਆਪਣੇ ਬਣ ਕੇ ਤਿਆਰ ਹੋ ਗਏ ਨੇ। ਇਹਨਾਂ ਨੂੰ ਤੁਸੀਂ ਬਣੇ ਹੋਏ ਆਮਲਾ ਨੂੰ ਕੱਚ ਦੇ ਜਾਰ ਵਿੱਚ ਸਟੋਰ ਕਰ ਸਕਦੇ ਹੋ। ਤੇ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। Thank you for watching.